ਮੰਮੀ, ਜਿੱਦਾਂ ਹੀ ਗੱਲਾਂ ਬਾਤਾਂ ਕੀਤੀਆਂ ਨਾ ਵੀਰ ਗਿਆ ਤੇ ਬੜੀ ਅਣਖ ਨਾਲ ਲੈਣ, ਪਤਾ ਨਹੀਂ ਹੁਣ ਉਹਦੇ ਨਾਲ ਤੋਰਦੇ ਆ ਕਿ ਨਹੀਂ।
ਵੇਖੋ।
ਜੇ ਆ ਗਈ ਤੇ ਫੇਰ? ਕੀਤੀਆਂ ਤਾਂ ਅਸੀਂ ਵੀ ਬੜੀਆਂ ਗੱਲਾਂ।
ਚੱਲ ਕੀਤੀਆਂ ਤੇ ਉਹਨੇ ਆਪਣੇ ਘਰ ਆਉਣਾ, ਆਏਗੀ ਤੇ ਬੁਲਾਵਾਂਗੇ ਉਹਨੂੰ।
ਬੁਲਾਉਣਾ ਪਊਗਾ ਜੇ ਆ ਗਈ?
ਤੇ ਹੋਰ ਬੁਲਾਉਣਾ ਨਹੀਂ ਧੀਏ, ਉਹਨੇ ਆਪਣੇ ਘਰ ਆਉਣਾ।
ਮੰਮੀ, ਮੇਰਾ ਤਾਂ ਨਹੀਂ ਮਨ ਕਰਦਾ
ਤੇ ਧੀਏ ਤੂੰ ਨਾ ਬੁਲਾਈ, ਮੈਂ ਤੇ ਬੁਲਾਉਣਾ।
ਮੰਮੀ, ਤੂੰ ਤਾਂ ਕੱਲ ਦੀ ਪੈਰ ਛੱਡੀ ਜਾਂਦੀ ਜਦੋਂ ਦਾ ਵੀਰ ਗਿਆ।
ਨਹੀਂ ਨਹੀਂ, ਕਿਉਂ ਪੈਰ ਛੱਡਣੇ ਨਹੀਂ ਪੈਂਦੇ? ਆਪਣਾ ਘਰ, ਸਾਡਾ ਘਰ ਉੱਜੜਦਾ। ਸਾਨੂੰ ਨੀਵੇਂ ਹੋਣਾ ਪੈਣਾ, ਅਸੀਂ ਝੂਠੇ ਹੋ ਗਏ ਆ। ਸਾਡੇ ਘਰ ਆਏ, ਸੱਤ ਵਾਰੀ ਆਏ, ਮੈਂ ਤਾਂ ਸੱਤ ਸ਼ੁਕਰ ਕਰਨਾ ਘਰ ਬਰਕਤਾਂ ਆਉਣ, ਮੇਰੇ ਘਰ ਭਰ ਜੇ। ਤੂੰ ਅਜੇ ਨਿਆਣ ਸਿਆਣ।
ਲੈ ਫਿਰ ਆ ਹੀ ਗਏ ਹੋ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ ਹੈ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪਾਣੀ ਲੈ ਕੇ ਆਉਂਦੀ ਮੰਮੀ।
ਜਾ, ਇੱਥੇ ਬਹਿ ਜਾ ਕੁਰਸੀ ਤੇ।
ਹੋਰ ਮੰਮੀ, ਠੀਕ ਤੁਸੀਂ?
ਹਾਂ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਉੱਧਰਲਾ ਪਰਿਵਾਰ?
ਹਾਂਜੀ, ਠੀਕ ਆ। ਬਹੋ ਫਿਰ ਤੁਸੀਂ ਮੰਮੀ, ਮੈਂ ਆਉਣੀ ਆ।
ਚੰਗਾ। ਚੁੱਪ ਕਰਕੇ ਬਹਿ ਰਿਹਾ, ਕੀ ਗੱਲ ਹੈ? ਸਹੁਰਿਆਂ ਤੋਂ ਆਇਆ ਤੂੰ, ਕੋਈ ਗੱਲਬਾਤ ਸੁਣਾ ਕੋਈ।
ਬਾਅਦ ਤੁਹਾਡਾ ਕਰਕੇ ਚੁੱਪ ਹੋਇਆ, ਉਹਨਾਂ ਬੇਇੱਜ਼ਤੀ ਬਹੁਤ ਕੀਤੀ ਮੇਰੀ ਤੁਹਾਡਾ ਕਰਕੇ।
ਕਾਹਦੀ ਬੇਇੱਜ਼ਤੀ ਪੁੱਤ ਕਰ ਦਿੱਤੀ ਉਹਨੇ?
ਬੇਇੱਜ਼ਤੀ ਇਹੋ ਹੀ ਕਿ ਤੁਸੀਂ ਉਹਨੂੰ ਕਈ ਕੁਝ ਵੀ ਆ ਲੈ ਕੇ ਆ, ਫਲਾਣ ਲੈ ਕੇ, ਢੀਂਗ ਲੈ ਕੇ ਆ, ਉਹਨਾਂ ਥੋੜਾ ਦਿੱਤਾ ਤੁਹਾਨੂੰ।
ਅਸੀਂ ਤਾਂ ਕੁਝ ਨਹੀਂ ਕਿਹਾ ਹੈਗਾ ਇਹੋ ਜਿਹਾ।
ਆਹ ਕੀ ਦਾ ਤੁਸੀਂ ਤੁਹਾਡੇ ਹੱਥੀਂ ਲਿਖਿਆ ਨਾ।
ਕੀ ਹੈ ਇਹ?
ਇੰਨਾ ਸਮਾਨ ਤਾਂ ਉਹਨਾਂ ਪਹਿਲਾਂ ਘਲਾਤਾ, ਹੋਰ ਕੀ ਕਰਨਾ ਵਿਚਾਰੇ।
ਇਹ ਅਸੀਂ ਕਦੋਂ ਲਿਖਿਆ? ਚੰਗੇ ਭੰਨੋ ਉਹਨਾਂ ਨੇ ਲਿਖ ਕੇ ਤੁਹਾਨੂੰ ਪਤਾ ਨਹੀਂ ਕੀ ਕੀ ਪੱਟੀ ਪੜਾ ਕੇ ਘਾਲਤੀ ਆ, ਰੱਖੋ ਆਪਣੇ ਕੋਲ ਹੀ।
ਤੇ ਕਾਲਜ ਤੂੰ ਹੀ ਜਾਂਦੀ ਆ ਤੇ ਲਿਖਾਈ ਤੇਰੀ ਆ ਇਹ।
ਕਿਸੇ ਦੀ ਵੀ ਹੋ ਸਕਦੀ ਜੇ ਮੈਂ ਕਾਲਜ ਜਾਂਦੀ ਤੇ ਬਾਕੀ ਕਿਹੜਾ ਪੜ੍ਹੇ ਨਹੀਂ ਉਹਨਾਂ ਘਰੇ।
ਮੈਨੂੰ ਪਤਾ ਨਾ ਤੇਰੀ ਲਿਖਾਈ ਆ, ਤੂੰ ਲਿਖਿਆ ਏ, ਤੇਰੇ ਹੱਥੀਂ ਲਿਖਿਆ ਗਿਆ।
ਮੰਮੀ, ਵੇਖ ਲੋ ਕਿੰਨਾ ਕੁਝ ਪੱਟੀ ਪੜਾ ਕੇ ਭੇਜਿਆ, ਐਵੇਂ ਨਹੀਂ ਆਇਆ ਤੁਹਾਡਾ ਪੁੱਤਰ।
ਉਹਨਾਂ ਬੇਇੱਜ਼ਤੀ ਵੀ ਬੜੀ ਕੀਤੀ ਹੈ ਨਾ।
ਸ਼ੱਕ ਪੈਂਦੀ ਤੁਹਾਨੂੰ ਇਹਨੇ ਲਿਖਿਆ?
ਆਹ ਤੇ ਇਹਦੇ ਲਿਖਾਈ ਆ, ਤੂੰ ਆਪ ਮਾਤਾ ਵੇਖ ਲਾ ਹੁਣ। ਉਹਨਾਂ ਇੱਕ ਚੀਜ਼ ਨਹੀਂ ਘੱਟ ਦਿੱਤੀ, ਕੱਲੀ ਇਹ ਤੋਂ ਵੱਧ ਹੀ ਦਿੱਤੀਆਂ ਵਾ।
ਨਹੀਂ ਪੁੱਤਰ। ਨਹੀਂ, ਉਹ ਚਲੋ ਉਹ ਤੇ ਉਹ ਤੇ ਚੱਲ ਅਸੀਂ ਮੰਨਦੇ ਦਿੱਤੀਆਂ ਨੇ, ਪਰ ਆਹ ਲਿਖਾਈ ਨਹੀਂ ਸਾਡੀ। ਹੁਣ ਉਹਨਾਂ ਨੇ ਵੀ ਗੱਲ ਬਣਾ ਲਈ ਹੈ ਨਾ ਵੀ ਇਹ ਝੂਠਿਆਂ ਨੂੰ ਅਸੀਂ ਕਰਨਾ ਹੀ, ਇਹਨਾਂ ਨੂੰ ਤੇ ਲਿਸਟ ਬਣਾ ਲਿਖ ਕੇ ਘੱਲ ਦਿੱਤੀ ਹੈ।
ਉਹਨਾਂ ਨੇ ਲਿਸਟ ਬਣਾਈ ਆਪ, ਤੁਹਾਡੀ ਲਿਸਟ ਵੀ ਲਿਖੀ ਗਈ।
ਕੁੜੀਏ, ਤੇਰੀ ਲਿਖਾਈ ਹੈ, ਵੇਖ ਪੜ੍ਹ।
ਮੰਮੀ, ਮੈਂ ਨਹੀਂ ਲਿਖਿਆ ਹੈਗਾ।
ਤੁਸੀਂ ਤਾਂ ਮੈਨੂੰ ਲਿਸਟ ਬਾਰੇ ਪਤਾ ਨਹੀਂ ਲੱਗਣ ਦਿੱਤਾ, ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਵੀ ਲਿਸਟ ਭੇਜੀ ਇਹਨਾਂ। ਤੁਸੀਂ ਤਾਂ ਮੇਰੇ ਕੋਲ ਪਰਦੇ ਪਾਈ ਗਈ ਹੋ।
ਨਹੀਂ, ਅਸੀਂ ਤੇ ਅਸੀਂ ਤੇ ਲਿਸਟ ਇੰਨੀਆਂ ਚੀਜ਼ਾਂ ਦੀ ਨਹੀਂ ਲਿਖੀ, ਅਸੀਂ ਤੇ ਨੌਂਗੇ ਜੁਗੋ ਜੁਗ ਲੋਕ ਦੇਖਦੇ ਆਏ ਨੇ ਵੀ ਸਾਡੇ ਇੰਨੇ ਨੌਂਗੇ ਹੁੰਦੇ ਨੇ।
ਤੇ ਲਿਸਟ ਭੇਜਣ ਦੀ ਲੋੜ ਹੀ ਕੀ ਉਹਨਾਂ ਆਪਣੀ ਧੀ ਨੂੰ ਦੇਣਾ।
ਸਾਈ ਚੀਜ਼ਾਂ ਨਾਲ ਹੀ ਨੌ ਕੇ ਭੇਜੇ ਆ, ਲਿਸਟ ਨਹੀਂ
ਤੇ ਹੁਣ ਇਹ ਕੀ ਪਤਾ, ਅਸੀਂ ਤੇ ਨੌਂਗੇ
ਤੇ ਲਿਸਟ ਵੀ ਤੁਹਾਡੀ
ਭੇਜੀ
ਲਿਖੇ ਨੇ ਇਕੱਲੇ।
ਗਈ ਆ, ਨਾਲੇ ਉਹਨਾਂ ਨੇ ਆਪਣੀ ਧੀ ਨੂੰ ਦੇਣਾ, ਉਹ ਜੋ ਮਰਜ਼ੀ ਦੇਣ ਨਾ ਦੇਣ, ਉਹ ਅਸੀਂ ਕਿਹੜਾ ਉਹਨਾਂ ਕੋਲ ਲੈਣੇ ਮੰਗਣਾ ਸੀ।
ਇਹ ਪੁੱਤ, ਨੌਂਗੇ ਤੋਂ ਉਹਨਾਂ ਦੇਣੇ ਹਨ ਤਾਂ ਅਸੀਂ ਤੇ ਇਕੱਲੇ ਨੌਂਗੇ ਹੀ ਲਿਖੇ ਨੇ।
ਜਿਹਨੇ ਧੀ ਦੇਤੀ ਉਹਨੇ ਪਿੱਛੇ ਕੀ ਰੱਖਿਆ?
ਇਹ ਕੀ ਪਤਾ ਵਿਚੋਲੇ ਨੇ ਨਿਕਾਲਾ ਮਾਲਾ ਕਰ ਦਿੱਤਾ ਵੀ ਮੇਰਾ ਜੱਸ ਸੋਭਾ ਹੋਏ।
ਮੰਮੀ, ਬਾਸ ਕਰੋ, ਮੁੰਡਾ ਵਿਆਹ ਤੇ ਗਿਆ, ਰੁਪਈਆ ਬਣਾਇਆ ਤੇ ਗਿਆ, ਇਹ ਹੁਣ ਉਹਨਾਂ ਦਾ ਹੋ ਗਿਆ ਏ, ਹੁਣ ਨੀ ਸਾਡਾ ਹੋ ਜਾਂਦਾ।
ਇਹ ਏਦਾਂ ਕਿੱਦਾਂ ਹੋ ਗਿਆ? ਬੇਇੱਜ਼ਤੀ ਉਹਨਾਂ ਕੀਤੀ ਕਹਿਰਾਂ ਦੀ।
ਚੱਲ ਕੋਈ ਨਹੀਂ, ਪੁੱਛ ਲਾਂਗੇ ਵਿਚੋਲੇ ਨੂੰ।
ਵਿਚੋਲੇ ਨੇ ਕੀ ਕਹਿਣਾ?
ਹਾਂ, ਕਿੱਦਾਂ ਵਿਚੋਲਾ ਆਂਦਾ ਹੋਏਗਾ, ਦਿਓ ਤੁਸੀਂ ਰਾਤ ਸੌਖੇ ਹੋ, ਦਿਓ ਕੁੜੀ ਨੂੰ, ਅਸੀਂ ਤੇ ਇਕੱਲੇ ਨੌਂਗੇ ਹੀ ਲਿਖੇ ਹਨ।
ਨੌਗੇ ਨਹੀਂ ਤੁਹਾਨੂੰ ਉਹਨਾਂ ਨੇ ਕੱਲੀ ਕੱਲੀ ਸ਼ੈ ਭੇਜੀ ਹੈ।
ਨਹੀਂ, ਉਹ ਤੇ ਹੁਣ ਲਿਖਿਆ ਲੱਭਣ ਡਿਆ ਸਾਨੂੰ ਕੱਲੀ ਕੱਲੀ ਸ਼ੈ ਵੀ ਅਸੀਂ ਤੇ ਇਕੱਲੇ ਨੌਂਗੇ ਹੀ ਲਿਖੇ ਨੇ। ਇਹ ਵਿਚੋਲਾ ਵੀ ਬੜਾ ਹੁਸ਼ਿਆਰ ਹੈ ਪੁੱਤਰ, ਤੈਨੂੰ ਕੀ ਪਤਾ ਵਾ।
ਤੁਹਾਨੂੰ ਲਿਖਣ ਦੀ ਲੋੜ ਹੀ ਕੀ? ਲਿਖਣ ਦੀ ਲੋੜ ਹੀ ਕੀ?
ਵਿਚੋਲਾ ਆਂਦਾ ਹੈਗਾ ਵੀ ਸਾਰੀਆਂ ਚੀਜ਼ਾਂ ਦੇਣਗੇ ਤੇ ਮੇਰਾ ਜੱਸ ਹੋਏਗਾ ਵੀ ਬਾਬਾ ਇਹਨਾਂ ਨੂੰ ਵਿਚੋਲੇ ਸਾਨੂੰ ਸਾਕ ਕਰਾਇਆ ਵਾ। ਅਸੀਂ ਇਕੱਲੇ ਨੌਂਗੇ ਹੀ ਲਿਖੇ ਨੇ।
ਤੇ ਮੈਨੂੰ ਅੱਜ ਕਹਿਣ ਡੇ ਉਹਨਾਂ ਕੋਲ ਪਤਾ ਲੱਗਾ ਵੀ ਸਕੂਟਰੀ ਤੁਸੀਂ ਮੰਗੀ।
ਪੁੱਤਰ, ਸਕੂਟਰੀ ਮੰਗੀ ਨਹੀਂ, ਹਾਸੇ ਭਾਲੇ ਦੀਆਂ ਗੱਲਾਂ ਇੱਥੇ ਹੋਣ ਡਈਆਂ ਹਨ। ਅਸੀਂ ਸਕੂਟਰੀ ਹੋਏ ਨਾ ਘਰ ਤੇ ਅਸੀਂ ਨਨਾਣ ਭਰਜਾਈ ਕਿਤੇ ਤੁਰ ਜਾਈਏ ਤੇ ਛੇਤੀ ਆ ਜਾਈਦਾ, ਤੇ ਨਾਲੇ ਮਾਤਾ ਤੈਨੂੰ ਕਿਤੇ ਲੋੜ ਪਏ ਤੇ ਲੈ ਜਾਈਦਾ। ਬਸ ਆਹ ਹੀ ਹੁਣ ਉਹਨਾਂ ਨੇ ਤੈਨੂੰ ਸਿਖਾਲਣ ਮਾਰਿਆ ਗੱਲਾਂ ਵਾਧੂ ਬਣਾ ਕੇ ਦੱਸ ਦਿੱਤੀਆਂ।
ਲੈ ਉਹਨਾਂ ਨੂੰ ਕੀ ਲੋੜ ਹੀ ਬਣਾ ਕੇ ਦੱਸਣ ਦੀ?
ਹੋਰ ਅਸੀਂ ਤੇ ਨਹੀਂ ਕੋਈ ਵਾਧੂ ਗੱਲ ਕੀਤੀ।
ਮਾਤਾ ਇਹ ਤੇ ਮੇਰੇ ਨਾਲ ਤੋਰਦੇ ਨਹੀਂ ਸੀ, ਕਹਿੰਦੇ ਆਪਣੇ ਘਰਦਿਆਂ ਨੂੰ ਲੈ ਕੇ ਆ ਪਹਿਲਾਂ ਨਾਲ।
ਤੇ ਜੇ ਨਹੀਂ ਹਨ ਤੋਰਦੇ ਤੇ ਤਾਂ ਵੀ ਕੋਈ ਗੱਲ ਨਹੀਂ, ਤੈਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਸੀ? ਐਡੇ ਭਾਰਾਂ ਸਿਰ ਪੈਣ ਡੈ ਪਏ ਨੇ।
ਮਾਤਾ ਏਦਾਂ ਨਹੀਂ ਕਰੀਦਾ, ਕੱਲ ਨੂੰ ਤੂੰ ਵੀ ਵਿਆਹੁਣੀ ਆ।
ਨਹੀਂ, ਅਸੀਂ ਵੀ ਆਉਣੀ ਤੇ ਤਾਂ ਹੀ ਅਸੀਂ ਡਏ ਆਖਣ ਵੀ ਚੱਲ ਸ਼ੁਕਰ ਆ ਸਾਡੇ ਘਰ ਆਏ ਸਾਡੇ।
ਤੇ ਕੱਲ ਨੂੰ ਤਾਂ ਤੇਰੀ ਧੀ ਨਾਲ ਕੋਈ ਏਦਾਂ ਕਰੂ ਤੇ ਫਿਰ
ਤੇ ਪੁੱਤਰ, ਮੇਰੀ ਧੀ ਨਾਲ ਕਿਉਂ ਹੋਣਗੀਆਂ? ਤੂੰ ਬਾਰ ਬਾਰ ਕਿਹੋ ਗੱਲ ਕਰੀ ਜਾਣਾ ਵਾ।
ਇਹ ਹੋਣੀ ਆ ਗਾੜੀ। ਤੇ ਏਦਾਂ ਗਾੜੀ ਆਉਂਦੀਆਂ ਵਾ, ਜਾਂ ਤੁਸੀਂ ਮੇਰਾ ਮੂਡ ਹੀ ਖਰਾਬ ਕਰਤਾ।
ਲੈ ਮੰਮੀ, ਉਹਨਾਂ ਨੇ ਸਾਰਾ ਕੁਝ ਹੀ ਦੱਸਤਾ ਵੀਰ ਨੂੰ।
ਇਹ ਤਾਂ ਦੱਸ ਦਿੱਤਾ ਲਿਸਟ ਬਾਰੇ।
ਲਿਸਟ ਬਾਰੇ ਸਾਰਾ ਕੁਝ ਦੱਸਿਆ, ਤਾਂ ਹੀ ਤੇ ਤੈਨੂੰ ਫੜਾਈ ਆ ਉਹਨੇ।
ਤੇ ਘੜੀ ਦੀ ਘੜੀ ਵਿੱਚ ਜਾ ਕੇ ਇੰਨਾ ਕੁਝ ਦੱਸ ਦਿੱਤਾ ਉਹਨਾਂ ਨੇ।
ਤੇ ਹੋਰ।
ਤੇ ਜੇ ਕਿਤੇ ਦੋ ਰਾਤਾਂ ਰਹਿੰਦਾ ਤੇ ਫੇਰ?
ਮੈਨੂੰ ਵੀ ਪਤਾ ਇੰਨੇ ਚਲਾਕ ਹੈਗੇ ਨੇ, ਵੇਖ ਲਓ ਅਸੀਂ ਜਿੰਨਾ ਭੋਲਾ ਕਹਿੰਦੇ ਆ।
ਚੱਲ ਫੇਰ ਕੀ ਕਰਨਾ?
ਕਰਨਾ ਕੀ ਆ ਹੁਣ? ਹੁਣ ਆਪਾਂ ਨੂੰ ਸਾਂਭਣਾ ਪੈਣਾ ਕੀ ਬੰਨਾ ਹੁਣ।
ਕੋਈ ਨੀ, ਸਾਂਭਣਾ ਸਾਂਭਣਾ ਪਏਗਾ, ਸਾਂਭਣ ਦੀ ਜਾਚ ਹੈ।
ਮੈਨੂੰ ਪਤਾ ਮੰਮੀ, ਤੂੰ ਤੇ ਝੱਟ ਹੀ ਉਹਦੇ ਵੱਲ ਦੀ ਗੱਲ ਕਰਨ ਡਿਆ ਪਈ। ਤੂੰ ਤੇ ਮੈਨੂੰ ਵੀ ਭੁੱਲ ਜਾਂਦੀ ਫਿਰ ਮਿੰਟ 'ਚ।
ਨਹੀਂ ਧੀਏ, ਫਿਰ ਗੱਲ ਕਰਨੀ ਪੈਂਦੀ। ਨਹੀਂ, ਮੈਂ ਸਾਂਝੀ ਗੱਲ ਕਰਾਂਗੀ ਜਿਹੜੀ ਹੋਏਗੀ, ਨਾ ਮੈਂ ਤੇਰੀ ਕਰਾਂਗੀ ਨਾ ਮੈਂ ਉਹਨਾਂ ਦੀ ਕਰਾਂਗੀ, ਜਿਹੜੀ ਗੱਲ ਹੋਏਗੀ ਉਹ ਕਰਾਂਗੀ। ਕਰਨੀ ਕਿਹਨੂੰ ਗੱਲ ਤੇ ਹੁਣ ਕਰਨੀ ਪੈਣੀ ਹੈ ਨਾ।
ਤੇ ਤੁਸੀਂ ਆਪ ਹੀ ਕਰ ਲਿਓ ਹੁਣ।
ਚੱਲ ਮੈਂ ਕਰ ਲਾਂਗੀ, ਕੋਈ ਨੀ।
ਤੇ ਵੇਖ ਲਓ ਫਿਰ ਕੀ ਕਰਨ ਡੇ ਆ, ਚਾਹ ਚੂ ਬਣਾਈ ਆ ਜਾਂ ਨਹੀਂ?
ਤੇ ਜਾ ਬਣਾ, ਤੂੰ ਬਣਾਇਆ, ਫਿਰ ਕੀ ਜੇ ਅੱਜ ਨਾ ਬਣਾਈ ਤੇ ਤਾਂ ਕੀ ਆਈ ਉਹ, ਫਿਰ ਕੀ ਤੂੰ ਬਣਾ ਕੇ ਚਾਹ ਪਿਆਲ ਸਾਰਿਆਂ ਨੂੰ।
ਘੁੰਮ ਗਏ ਨਾ?
ਬਾਹਰ ਕਾਹਦਾ ਇੰਨਾ ਰੌਲਾ ਪੈਣ ਡਿਆ?
ਉਹ ਤੇ ਮੰਮੀ ਹੋਣੀ ਡਈਆਂ ਸੀ, ਮੈਂ ਉਹਨੂੰ ਦੱਸਣ ਡਿਆ ਸੀ ਉੱਥੇ ਜੋ ਹੋਇਆ ਗੱਲਬਾਤ।
ਤੁਸੀਂ ਹੁਣ ਆਪ ਹੀ ਵੇਖ ਲਓ, ਤੁਹਾਡੇ ਸਾਹਮਣੇ ਨਹੀਂ ਟਲਣ ਡੀਆਂ ਹੈਗੀਆਂ ਤੇ ਮੇਰੇ ਨਾਲ ਕੀ ਕੁਝ ਕਰਦੀਆਂ ਹੋਣਗੀਆਂ।
ਚੱਲ ਤੂੰ ਨਾ ਟੈਨਸ਼ਨ ਲੈ, ਕੋਈ ਨੀ, ਬੇਫਿਕਰੀ ਰਹਿ, ਮੈਂ ਆਪੇ ਵੇਖ ਲੂੰਗਾ। ਤੇ ਉਹ ਦੂਜਾ ਮੈਨੂੰ ਰਣਜੀਤ ਦਾ ਫੋਨ ਆਉਂਦਾ, ਮੈਂ ਚੱਲਿਆ ਵਾਂ।
ਵੀਰ ਤੇਰਾ ਬਾਹਰ ਤੁਰ ਗਿਆ?
ਪਤਾ ਨਹੀਂ ਮੰਮੀ, ਲੱਗਦਾ ਹੀ ਆ।
ਜੇ ਗਿਆ ਵਾ, ਮੈਂ ਵੀ ਫਿਰ ਤੇਰੀ ਤਾਈ ਵੱਲ ਹੋਵਾਂ। ਤੇ ਤੂੰ ਆਹੋ, ਤੇ ਤੂੰ ਨਾ ਬੂਹਾ ਬੰਦ ਕਰ ਲਈ।
ਤਾਈ ਵੱਲ ਚਲੇ ਜੇ? ਚਲੋ ਠੀਕ ਆ। ਮੰਮੀ ਤਾਂ ਬਾਹਰ ਚਲ ਗਏ ਆ ਤੇ ਵੀਰਾ ਵੀ ਬਾਹਰ ਆ ਤੇ ਭਾਬੀ ਪਤਾ ਨਹੀਂ ਅੰਦਰ ਕੀ ਕਰਦੀ ਹੋਣੀ। ਤੇ ਮੈਨੂੰ ਲੱਗਦਾ ਨਾ ਮੈਂ ਆਪਣੀ ਭਾਬੀ ਨੂੰ ਆਵਾਜ਼ ਮਾਰਦੀ ਆ, ਇਹੀ ਟਾਈਮ ਆ, ਸਾਰੀ ਗੱਲ ਮੈਂ ਇਹਨਾਂ ਨਾਲ ਕਰ ਲੈਣੀ। ਭਾਬੀ ਜੀ, ਭਾਬੀ ਜੀ। ਮੈਨੂੰ ਲੱਗਦਾ ਉਹ ਵੀ ਘਰ ਹੈ ਨਹੀਂ, ਫੋਨ ਹੀ ਲਾਉਣਾ ਪੈਣਾ ਮੈਨੂੰ। ਫੋਨ ਹੀ ਲਾਉਣੀ ਆ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਆ, ਤੇ ਕਿੱਥੇ ਹੋ? ਮੈਂ ਆਵਾਜ਼ਾਂ ਮਾਰ ਕੇ ਆ ਗਈ ਕੰਧ ਤੋਂ ਦੀ।
ਮੈਂ ਇੱਧਰ ਹਵੇਲੀ ਵੱਲ ਆਈ ਆ।
ਤੇ ਤੁਸੀਂ ਘਰ ਨੂੰ ਆਇਓ ਮਾੜਾ ਜਿਹਾ।
ਅੱਛਾ, ਕੰਮ ਆ?
ਹਾਂਜੀ, ਮੈਂ ਜੰਟਰੀ ਆ ਜਾਇਓ ਚੰਗਾ।
ਠੀਕ ਆ।
ਚੱਲ।
ਸਤਿ ਸ਼੍ਰੀ ਅਕਾਲ। ਕੀ ਏਡਾ ਜ਼ਰੂਰੀ ਆ?
ਚੰਗਾ ਹੋਇਆ ਤੁਸੀਂ ਆ ਗਏ। ਮੰਮੀ ਤਾਂ ਨਹੀਂ ਗਲੀ 'ਚ?
ਫੋਨ ਨਹੀਂ, ਆਂਟੀ ਤਾਂ ਹੈ ਨਹੀਂ ਹੈ ਤਾਂ ਕੋਈ ਜ਼ਰੂਰੀ ਗੱਲ ਆ?
ਤਾਈ ਵੱਲ ਗਏ ਸੀ।
ਬੜਾ ਡਰੀ ਪਈ ਆ, ਕੀ ਗੱਲ ਹੋ ਗਈ ਆ?
ਹਾਂ। ਭਾਬੀ, ਕੀ ਦੱਸਾਂ ਮੈਂ।
ਮਨਪ੍ਰੀਤ, ਕੋਈ ਪ੍ਰਾਹੁਣਾ ਆਇਆ?
ਨਹੀਂ ਭਾਬੀ ਜੀ, ਉਹ ਭਾਬੀ ਆਏ ਨੇ।
ਅੱਛਾ, ਸੰਦੀਪ ਆਈ ਆ?
ਹਾਂਜੀ, ਉਹ ਵੀਰਾ ਲੈ ਕੇ ਆਇਆ ਹੁਣੇ।
ਅੱਛਾ ਅੱਛਾ, ਜੱਸ ਆਇਆ ਵਾ?
ਹਾਂ, ਪਰਸੋਂ ਹੀ ਆਏ ਸੀ ਤੇ ਹੁਣ ਲੈ ਕੇ ਆਏ ਅੱਜ।
ਅੱਛਾ ਅੱਛਾ, ਆ ਜਾ ਧੁੱਪੇ ਬਈਏ ਫਿਰ।
ਨਹੀਂ ਭਾਬੀ, ਪਿਛਲੇ ਅੰਦਰ ਹੀ ਚੱਲਦੇ ਆ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਹੈਂ? ਐਡੀ ਕਿਹੜੀ ਤੂੰ ਮੇਰੇ ਨਾਲ ਪਰਦੇ ਵਾਲੀ ਗੱਲ ਕਰ ਲੈਣੀ ਆ?
ਮੈਨੂੰ ਤਾਂ ਦੱਸ ਨੂੰ ਵੀ ਸੰਗ ਆਉਂਦੀ ਆ, ਜਾਓ।
ਕੋਈ ਜ਼ਰੂਰੀ ਗੱਲ ਵਾ? ਸੰਦੀਪ ਕਿੱਥੇ, ਮੈਂ ਮਿਲਣਾ?
ਭਾਬੀ, ਸੰਦੀਪ ਭਾਬੀ ਨੂੰ ਤੁਸੀਂ ਬਾਅਦ ਚ ਮਿਲ ਲਿਓ, ਮਿਲਿਆ ਹੀ ਆ ਉਹਨੂੰ।
ਕਿਉਂ,
ਕੁਛ ਨਹੀਂ, ਬਸ ਤੁਸੀਂ ਮੇਰੀ ਗੱਲ ਸੁਣੋ।
ਕੋਈ ਗੱਲ ਹੋਈ ਆ?
ਮੈਂ ਤੁਹਾਨੂੰ ਕੁਛ ਦਿਖਾ ਰਹੀ ਹਾਂ।
ਕੀ ਵਿਖਾਲ ਦੇਣਾ ਈ ਤੂੰ ਮੈਨੂੰ ਏਡਾ? ਕੁੜੇ, ਇਹ ਕੌਣ ਵਾ?
ਇਹ ਭਾਬੀ ਜੀ,
ਐਡੀ ਕੀ ਗੱਲ ਹੋ ਗਈ ਹੈ? ਕੌਣ ਵਾ ਮੁੰਡਾ?
ਇਹ ਉਹੀ ਨੇ ਜਿਨ੍ਹਾਂ ਨੂੰ ਮੈਂ ਪਿਆਰ ਕਰਦੀ ਹਾਂ।
ਪਿਆਰ? ਕਿੱਥੋਂ ਦਾ ਵਾ?
ਮੇਰੇ ਨਾਲ ਕਾਲਜ 'ਚ ਪੜ੍ਹਦੇ ਰਹੇ ਆ ਤੇ ਹੁਣ ਇਹਨਾਂ ਦੀ ਡਿਊਟੀ ਲੱਗ ਗਈ ਆ।
ਤੇ ਤੂੰ ਆਪਣੇ ਘਰਦਿਆਂ ਨਾਲ ਗੱਲ ਕਰ।
ਭਾਬੀ ਜੀ, ਮੈਂ ਘਰਦਿਆਂ ਨਾਲ ਕਰਨੀ ਹੁੰਦੀ ਤੇ ਤੁਹਾਨੂੰ ਬੁਲਾਉਂਦੀ ਮੈਂ? ਤੁਹਾਨੂੰ ਪਤਾ ਹੈ ਮੇਰੀ ਤਾਂ ਬਣਦੀ ਨਹੀਂ ਹੈ ਸੰਦੀਪ ਭਾਬੀ ਨਾਲ।
ਚੱਲ ਫਿਰ ਵੀ ਮਤਲਬ ਵਾਸਤੇ ਤੇ ਬੁਲਾ ਲਈਦਾ ਹੀ ਆ।
ਭਾਬੀ, ਉਹਨਾਂ ਨੇ ਸਾਰਾ ਕੁਝ ਦੱਸਤਾ ਵੀਰੇ ਨੂੰ ਵੀ ਤੇ ਮੰਮੀ ਨੂੰ ਵੀ। ਇਹ ਤਾਂ ਮੰਮੀ ਨੇ ਨਹੀਂ ਕੀਤਾ ਯਕੀਨ ਮੇਰੇ ਤੇ।
ਫਿਰ ਹੁਣ?
ਮੈਂ ਕਹਿੰਦੀ ਹਾਂ ਕਿ ਪਲੀਜ਼ ਤੁਸੀਂ ਗੱਲ ਤੋਰੋ, ਤੁਸੀਂ ਵਿਚੋਲੇ ਬਣ ਜਾਓ ਨਾ।
ਮਨਪ੍ਰੀਤ, ਮੈਨੂੰ ਤੇ ਇਹਦੇ ਬਾਰੇ ਕੁਝ ਪਤਾ ਵੀ ਨਹੀਂ ਹੈ ਤੇ ਮੈਂ ਹੁਣ ਕੀ ਗੱਲ ਤੋਰੂੰਗੀ?
ਮੈਂ ਤੁਹਾਨੂੰ ਦੱਸੂਗੀ ਨਾ ਸਾਰਾ ਕੁਝ, A to Z ਮੈਂ ਤੁਹਾਨੂੰ ਸਾਰਾ ਦੱਸ ਦੂੰਗੀ।
ਕਿੱਥੋਂ ਦਾ ਵਾ ਮੁੰਡਾ? ਮੁੰਡਾ ਕਿੱਥੋਂ ਦਾ ਵਾ, ਕੀ ਕਰਦਾ ਵਾ, ਕਿੱਦਾਂ ਦਾ ਘਰ ਬਾਰ ਵਾ? ਮੈਂ ਹੁਣ ਤੇਰੇ ਘਰਦਿਆਂ ਨੂੰ ਕੀ ਦੱਸੂੰਗੀ ਫਿਰ?
ਭਾਬੀ, ਮੈਨੂੰ ਨਹੀਂ ਪਤਾ, ਤੁਸੀਂ ਕੁਛ ਵੀ ਕਰੋ ਨਾ, ਇਹ ਰਿਸ਼ਤਾ ਤੋੜ ਦਿਓ। ਅਸੀਂ ਇੱਕ ਕਸਮ ਖਾ ਚੁੱਕੇ ਹਾਂ ਕਿ ਅਸੀਂ ਇੱਕ ਦੂਜੇ ਨਾਲ ਹੀ ਵਿਆਹ ਕਰਾਵਾਂਗੇ।
ਕੋਈ ਕੰਮ ਕਾਰ ਵੀ ਕਰਦਾ ਵਾ ਕਿ ਨਹੀਂ? ਚਲੋ ਉਹ ਤੇ ਕਸਮਾਂ ਖਾਧੀਆਂ, ਮੈਂ ਕੰਮ ਕਾਰ ਵੀ ਕੋਈ ਕਰਦਾ ਕਿ ਨਹੀਂ ਕਰਦਾ?
ਹਾਂਜੀ, ਉਹਨਾਂ ਦੀ ਜੋਬ ਲੱਗੀ ਹੈ ਨਾ ਪਾਣੀਪਤ ਨੇ, ਜਦੋਂ ਅਸੀਂ ਕਵਾਂਗੇ ਉਹ ਆ ਵੀ ਜਾਣਗੇ।
ਕੋਈ ਮਤਲਬ ਚੰਗਾ ਘਰ ਬਾਰ ਹੋਏ ਤੇ ਫੇਰ ਹੀ ਕਰੂੰਗੀ ਮੈਂ ਗੱਲਬਾਤ। ਮੈਂ ਹੁਣ ਤੇਰੇ ਘਰਦਿਆਂ ਨੂੰ ਕੀ ਕਹੂੰਗੀ?
ਭਾਬੀ, ਘਰ ਬਾਰ ਦੀ ਕਿਹੜੀ ਗੱਲ ਆ, ਦੋਵੇਂ ਜੇ ਖੁਸ਼ ਹੋਣ ਨਾ ਤੇ ਸਾਰਾ ਕੁਝ ਵਿੱਚੇ ਆ ਜਾਂਦਾ।
ਨਹੀਂ ਮਨਪ੍ਰੀਤ, ਅਣਜਾਣ ਪੁਣੇ ਚ ਆਪਾਂ ਇਹ ਗੱਲਾਂ ਕਰ ਲੈਂਦੇ ਆ, ਪਰ ਬਾਅਦ ਵਿੱਚ ਨਤੀਜੇ ਨਹੀਂ ਚੰਗੇ ਨਿਕਲਦੇ।
ਭਾਬੀ ਪਲੀਜ਼ ਵੇਖ ਲਓ, ਮੈਂ ਤੁਹਾਨੂੰ ਆਪਣੀ ਭਾਬੀ ਮੰਨਿਆ, ਮੈਂ ਸੰਦੀਪ ਭਾਬੀ ਨਾਲ ਇਹੋ ਜਿਹੀ ਗੱਲ ਨਹੀਂ ਕਰੀ ਹੈਗੀ।
ਉਹ ਚੱਲ ਠੀਕ ਆ, ਮੈਂ ਤੂੰ ਮੇਰੇ ਨਾਲ ਯਕੀਨ ਕਰਕੇ ਗੱਲ ਕੀਤੀ ਆ, ਮੈਂ ਤਾਂ ਹੀ ਕਹਿੰਦੀ ਵੀ ਮੈਨੂੰ ਸਾਰਾ ਕੁਝ ਤੂੰ ਦੱਸ ਨਾ ਤੇ ਫਿਰ ਮੈਂ ਚੱਲ ਗੱਲ ਕਰ ਵੀ ਲਊਂਗੀ ਉਹਨਾਂ ਦੇ ਨਾਲ।
ਇਹ ਗੱਲ ਇਹ ਆ।
ਇੰਨਾ ਰਿਸਕ ਲੈ ਕੇ ਮੈਂ ਗੱਲ ਵੀ ਕਰਨੀ ਆ ਤੇ ਕੋਈ ਮੇਰਾ ਉਧਰ ਮਾਣ ਤਾਣ ਵੀ ਕਰਾਏਂਗੀ ਕਿ ਨਹੀਂ? ਕੋਈ ਛਾਪ ਛੂਪ ਮੈਂ ਫਿਰ ਹੱਥ ਹੁੱਥ ਧੋ ਕੇ ਰੱਖਾਂ।
ਨਹੀਂ ਭਾਬੀ। ਹਾਂ, ਤੈਨੂੰ ਛਾਪ ਦੀ ਪੈ ਗਈ। ਵੈਸੇ ਮੈਂ ਸਾਰੀ ਗੱਲ ਕੀਤੀ ਉਹਨਾਂ ਨਾਲ, ਬਥੇਰੇ ਵੱਡੇ ਨੇ, ਬਣਾ ਦੇਣਗੇ ਤੁਹਾਨੂੰ ਜੋ ਜੀ ਕਰੂਗਾ। ਤੁਸੀਂ ਬਸ ਗੱਲ ਤੋਰੋ।
ਕੋਈ ਨਹੀਂ, ਫਿਰ ਹੋ ਜਾ ਤਿਆਰ ਤੂੰ ਵੀ, ਕਰ ਤਿਆਰੀ ਤੂੰ ਵੀ ਫਿਰ।
ਹਾਏ ਭਾਬੀ, ਸੱਚੀ ਆ ਚੜ ਗਿਆ।
ਹੋਰ ਕੀ। ਚੱਲ ਆ ਜਾ ਫਿਰ ਕਰੀਏ ਗੱਲ।
ਚੱਲ ਸ਼ੁਕਰ ਹੈ ਭਾਬੀ, ਤੂੰ ਤਾਂ ਮੰਨੀ।
ਸੰਦੀਪ, ਕੀ ਹਾਲ ਆ? ਸਤਿ ਸ਼੍ਰੀ ਅਕਾਲ। ਕਦੋਂ ਆਈ?
ਮੈਂ ਹੁਣੇ ਆਈ ਜੇ, ਤੁਸੀਂ ਕਿੱਧਰ?
ਮੈਂ ਵੀ ਬਸ ਏਦਾਂ ਹੀ ਆਈ ਹਾਂ, ਵੇਖਿਆ ਗੱਡੀ ਲੱਗੀ, ਮੈਂ ਕਿਹਾ ਵੇਖ ਕੇ ਆਉਣੀ ਕੋਈ ਆਇਆ ਵਾ, ਤੇ ਮੈਂ ਵੀ ਹਰਚੋਲ ਨੂੰ ਚੱਲੀ ਹਾਂ ਤੇ ਮੈਂ ਕਿਹਾ ਪੁੱਛਦੀ।
ਚੱਲ ਬਹੁ ਫਿਰ, ਮੈਂ ਚਾਹ ਲਿਆਉਣੀ ਬਣਾ ਕੇ।
ਚਾਹ ਰਹਿਣ ਦੇ, ਕੋਈ ਨਹੀਂ।
ਬਹਿ ਜਾਓ।
ਮੈਂ ਵੀ ਹੁਣ ਹਰਚੋਲ ਨੂੰ ਜਾਣਾ ਤੇ ਮੈਂ ਕਿਹਾ ਪੁੱਛ ਕੇ ਆਉਣੀ, ਕਿਸੇ ਨੇ ਜਾਣਾ ਹੋਵੇ ਤੇ ਮੈਂ ਚੱਲ ਉਹਨਾਂ ਦੇ ਨਾਲ ਹੀ ਚੱਲ ਜਾ।
ਅੱਛਾ ਭਾਬੀ, ਤੁਸੀਂ ਕਰੋ ਗੱਲ, ਮੈਂ ਆਉਂਦੀ।
ਠੀਕ। ਹੋਰ ਪੇਕੇ ਤੇਰੇ ਠੀਕ ਸਾਰੇ?
ਮੈਂ ਤੇ ਕਹਿੰਦੀ ਝੱਟ ਬਣ ਜਾਣੀ ਚਾਹ, ਪੀ ਕੇ ਜਾਇਓ। ਹਾਂਜੀ, ਠੀਕ ਨੇ।
ਅੱਛਾ ਅੱਛਾ, ਨਹੀਂ ਮੈਂ ਨਾ ਹੁਣ ਫਿਰ ਲੇਟ ਹੋ ਜਾਣਾ, ਮੈਂ ਜਾਨੀ ਆ, ਫਿਰ ਆਉਂਗੀ ਕਿਸੇ ਦਿਨ ਤੇ ਚਾਹ ਪੀਉਂਗੀ।
ਆ ਜਾਓ, ਕਿੱਥੇ ਚੱਲ ਚੱਲੇ?
ਨਹੀਂ, ਮੈਂ ਨਾ ਜੱਸ ਹਰਚੋਲ ਨੂੰ ਜਾਣਾ ਸੀ ਤੇ ਮੈਨੂੰ ਹੁਣ ਕਿੰਨਾ ਚਿਰ ਹੋ ਗਿਆ ਆਈ ਨੂੰ।
ਮੈਂ ਹੁਣੇ ਆਇਆ, ਆ ਜਾਓ, ਚਾਹ ਪਾਣੀ ਪੀਨੇ।
ਨਹੀਂ, ਚਾਹ ਪਾਣੀ ਹੁਣ ਸਪੇਅਰ ਰੱਖ ਲੈਂਦੇ ਆ ਤੁਹਾਡੇ ਘਰੇ, ਫਿਰ ਪੀ ਲਾਂਗੇ ਕਿਸੇ ਦਿਨ।
ਚਾਹ ਮੈਂ ਤਾਂ ਨਾ ਆ ਜਾਂਦੀ।
ਨਹੀਂ, ਹੁਣ ਚੱਲਦੀ ਮੈਂ।
ਮੰਮੀ ਬੇਟੀ ਕੀ ਗੱਲਾਂ ਕਰੀ ਜਾਂਦੇ?
ਕੁਛ ਵੀ ਨਹੀਂ ਪਤਾ, ਘਰ ਦੀਆਂ ਹੀ।
ਠੀਕ ਹੈ ਠੀਕ ਹੈ।
ਤੇ ਯਾਤਰਾ ਵਧੀਆ ਨਹੀਂ ਹੋਈ?
ਯਾਤਰਾ ਬਹੁਤ ਵਧੀਆ ਹੋਈ।
ਰਾਤੀ ਤੇ ਹਨੇਰਾ ਹੋ ਗਿਆ ਸੀ ਤੇ ਰਾਤੀ ਤੈਨੂੰ ਪੁੱਛਿਆ ਨਹੀਂ ਕੁਛ ਵੀ।
ਹਾਂਜੀ ਹਾਂਜੀ। ਨਹੀਂ, ਦਰਸ਼ਨ ਮੇਲੇ ਤੇ ਬਹੁਤ ਵਧੀਆ ਹੋਏ, ਪਰ ਤੁਸੀਂ ਇੱਕ ਗੱਲ ਮਾੜੀ ਕੀਤੀ।
ਚਲੋ। ਕਿਹੜੀ ਪੁੱਤ?
ਤੁਸੀਂ ਭੈਣ ਨੂੰ ਘੱਲਤਾ ਵਾ, ਤੁਸੀਂ ਤੇ ਕਹਿੰਦੇ ਭੇਜਣਾ ਨਹੀਂ।
ਪੁੱਤ ਹੁਣ ਆਇਆ ਸੀ, ਤਰਲੇ ਕੱਢੀ ਜਾਂਦਾ ਸੀ ਮਾਨ ਤਾਨ ਤੇ ਉਹਦਾ ਰੱਖਣਾ ਹੀ ਪੈਣਾ ਸੀ ਨਾ ਹੁਣ।
ਚਲੋ ਰੱਖਣਾ ਤੇ ਪੈਣਾ ਸੀ ਮੈਨੂੰ।
ਜੇ ਮਾਵਾਂ ਧੀਆਂ ਆਉਂਦੀਆਂ ਨਾਲ ਤੇ ਫਿਰ ਤੇ ਨਾ ਘਲਾਉਂਦੇ, ਤੇ ਹੁਣ ਇਕੱਲਾ ਵਿਚਾਰਾ ਆਇਆ, ਉਹਨੇ ਤੇ ਕੋਈ ਗੱਲਬਾਤ ਨਹੀਂ ਵਿਚਾਰੇ ਨੇ ਕੀਤੀ, ਕਹਿੰਦਾ ਮੈਨੂੰ ਕੋਈ ਗੱਲ ਦਾ ਨਹੀਂ ਪਤਾ।
ਹਾਂਜੀ। ਤੁਸੀਂ ਮੈਨੂੰ ਤੇ ਆ ਲੈਣ ਦੇ, ਫੇਰ ਘੱਲ ਦਿੰਦੇ ਭੈਣ ਨੂੰ, ਕੋਈ ਗੱਲ ਨਹੀਂ।
ਅਸੀਂ ਉਡੀਕਦੇ ਰਹੇ ਹਾਂ ਤਾਂ ਇਹਨੂੰ ਤੇ ਉਹ ਫਿਰ ਕਹਿੰਦਾ ਮੈਂ ਕੰਮ ਜਾਣਾ ਤੇ ਘਲਾਓ ਨਾਲ ਸੰਦੀਪ ਨੂੰ।
ਕੱਲ ਤੂੰ ਕਹਿੰਦਾ ਮੈਂ ਪਹੁੰਚ ਗਿਆ ਇੱਥੇ ਲਾਗੇ ਤੇ ਆ ਜਾਣਾ ਵਾ ਤੇ ਆਈਆਂ ਤੇ ਤੂੰ।
ਆਹੋ, ਆ ਤੇ ਜਾਣਾ ਸੀ, ਫਿਰ ਹਨੇਰਾ ਹੋ ਗਿਆ ਸੀ, ਫਿਰ ਮੈਂ ਕਿਹਾ ਹਨੇਰੇ ਕਿੱਦਾਂ ਜਾਊਂ ਇਕੱਲਾ।
ਲੇਟ ਹੀ।
ਤੇ ਮੈਂ ਫਿਰ ਉੱਥੇ ਰਹਿ ਪਿਆ ਮੁੰਡੇ ਕੋਲ।
ਆਹੋ, ਚਲੋ ਉਹ ਚੰਗਾ ਕੀਤਾ ਤੂੰ। ਹਾਂ,
ਆਹ ਤੇ ਤੈਨੂੰ ਉਡੀਕ ਉਡੀਕ ਕੇ ਅਸੀਂ ਘੱਲਿਆ ਸੀ ਉਹਨੂੰ।
ਅੱਛਾ।
ਲੇਟ ਹੀ ਹੋ ਗਿਆ।
ਮੈਂ ਜ਼ਿਆਦਾ ਲੇਟ ਹੋ ਗਿਆ ਫਿਰ।
ਚਲ ਕੋਈ ਨਹੀਂ, ਹੁਣ ਤੁਸੀਂ ਮਾਂ ਪੁੱਤ ਕਿਸੇ ਦਿਨ ਹੋ ਆਇਓ ਜਾ ਕੇ।
ਨਾ ਲੇਟ ਤੇ ਕਰਕੇ।
ਕੋਈ ਨਹੀਂ, ਹੋਵਾਂਗੇ, ਉਹ ਤੇ ਕੋਈ ਗੱਲ ਨਹੀਂ।
ਚੱਲ ਤਾਂ ਠੀਕ ਹੀ, ਚੱਲ ਗੱਲਾਂ ਕਰਦਾ ਹੁਣ ਤੇ।
ਠੀਕ ਠਾਕ ਹੀ ਭਾਜੀ?
ਲਾਇਆ ਸੀ, ਕੁੜੀ ਨੂੰ ਵੀ ਫੋਨ ਲਾਇਆ ਸੀ।
ਅੱਛਾ।
ਠੀਕ ਠਾਕ ਹੈ ਕਹਿੰਦੀ, ਹੁਣ ਕੋਈ ਗੱਲ ਨਹੀਂ, ਉਹ ਕਰਦੀ ਮੇਰੇ ਨਾਲ ਤਾਂ ਨਹੀਂ ਕਹਿੰਦੀ ਕਰਦੀਆਂ ਤੇ ਆਪਣੀ ਮਾਂ ਪੁੱਤ ਕਰਨ ਜੋ ਮਰਜ਼ੀ ਕਰਨ।
ਹੁਣ ਅੱਛਾ, ਹੁਣ ਤਾਂ ਨੀ ਤੰਗ ਤੁੰਗ ਕਰਦੇ?
ਨਹੀਂ, ਤੰਗ ਨਹੀਂ ਕਰਦੀ।
ਨਹੀਂ ਕਰਦੀ। ਹੁਣ ਠੀਕ।
ਤੇ
ਹੁਣ ਤੇ ਠੀਕ ਆ।
ਤੁਸੀਂ ਜਾਇਓ ਕਿਸੇ ਦਿਨ।
ਕੋਈ ਨਹੀਂ, ਅਸੀਂ ਜਾ ਆਉਂਦੇ ਫਿਰ ਮੈਂ ਤੇ ਮੰਮੀ।
ਹਾਂ।
ਕੁੜੀ ਨੇ ਜਾ ਕੇ ਫੋਨ ਹੀ ਨਹੀਂ ਕੀਤਾ।
ਆਹੋ, ਉਹਦਾ ਫਰਜ਼ ਬਣਦਾ ਸੀ ਫੋਨ ਕਰਦਾ, ਉਹਨੂੰ ਦੱਸਣਾ ਚਾਹੀਦਾ ਸੀ ਵੀ ਕਿੱਦਾਂ ਬੋਲੀਆਂ ਮਾਵਾਂ ਧੀਆਂ।
ਹਾਂ, ਕੀ ਪਤਾ ਕਿਹੜੇ ਹਿਸਾਬ ਨਾਲ ਬੋਲੀਆਂ, ਫੋਨ ਹੀ ਨਹੀਂ ਕੁੜੀ ਨੇ ਕੀਤਾ।
ਤੁਸੀਂ ਆਪ ਕਰੋ ਫੋਨ, ਆਪ ਫੋਨ ਕਰਕੇ ਪੁੱਛੋ।
ਹੈਲੋ।
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕੀ ਹਾਲ ਜੇ?
ਠੀਕ ਠਾਕ।
ਕੀ ਕਰੀ ਜਾਂਦੇ?
ਕੁਛ ਵੀ ਨਹੀਂ, ਬੈਠੇ ਪੁੱਤ।
ਅੱਛਾ ਅੱਛਾ, ਠੀਕ ਹੈ ਡੈਡੀ?
ਠੀਕ ਠਾਕ ਆ ਡੈਡੀ ਤੇਰਾ।
ਤੇ ਵੀਰ?
ਵੀਰ ਤੇਰਾ ਆਇਆ ਸੀ ਸਰਹੰਦ ਤੋਂ ਤੇ ਪੁੱਛਣ ਡਿਆ ਸੀ ਤੁਹਾਡੇ ਵੱਲੋਂ।
ਅੱਛਾ।
ਤੇ ਕਹਿੰਦੇ ਦੀਦੀ ਚੱਲ ਗਈ ਆ।
ਹਾਂਜੀ।
ਤੇ ਅਸੀਂ ਕਿਹਾ ਚੱਲ ਗਈ, ਤੇ ਫਿਰ ਬਹੁਤ ਗੁੱਸੇ 'ਚ ਹੀ ਸਾਡੇ ਨਾਲ ਬੋਲਿਆ। ਵੀ ਕਹਿੰਦਾ ਮੇਰੇ ਤੋਂ ਬਗੈਰਾ ਕਿਉਂ ਘੱਲਤਾ ਤੁਸੀਂ?
ਕਿਉਂ, ਗੁੱਸੇ 'ਚ ਕਿਹੜੀ ਗੱਲੋਂ ਮੰਮੀ? ਮੈਂ ਦੱਸ ਫਿਰ ਕੀ, ਉਹਨਾਂ ਨੂੰ ਕਹਿਣਾ ਸੀ ਨਾ ਵੀ ਉਹ ਆਪ ਆਏ ਸੀ ਲੈਣ।
ਮੈਂ ਤੇ ਅਸੀਂ ਤੇ ਆਖਿਆ ਸੀ ਵੀ ਉਹਦਾ ਮਾਨ ਤਾਨ ਤੇ ਰੱਖਣਾ ਹੀ ਪੈਣਾ ਸੀ ਨਾ।
ਹਾਂਜੀ।
ਉਹ ਤਰਲੇ ਕੱਢੀ ਜਾਂਦਾ ਤੇ ਹੁਣ ਤੇ ਘਲਾਉਣਾ ਤੇ ਪੈਣਾ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਜਾ ਕੇ ਮਿਲ ਆਈ, ਨਾਲੇ ਵੇਖ ਆਈ।
ਹਾਂਜੀ, ਤੇ ਵਧੀਆ ਹੋਏ ਦਰਸ਼ਨ?
ਹਾਂਜੀ, ਆਂਦੇ ਵਧੀਆ ਹੋਏ ਆ।
ਠੀਕ ਹੈ, ਹੋਰ?
ਹੋਰ ਠੀਕ ਠਾਕ ਪਰਿਵਾਰ ਸਾਰਾ?
ਹਾਂਜੀ, ਸਾਰੇ ਵਧੀਆ ਠੀਕ ਠਾਕ ਨੇ।
ਹੁਣ ਤੇ ਠੀਕ ਠਾਕ ਬੋਲੀਆਂ ਨਾ?
ਹਾਂ ਮੰਮੀ, ਬੋਲੀਆਂ ਤੇ ਕੱਲ ਚੰਗਾ ਸੀ ਮੇਰੇ ਨਾਲ, ਪਰ ਇਹਨਾਂ ਨਾਲ ਪਤਾ ਨੀ ਕਿਹੜੀ ਗੱਲੋਂ ਡਈਆਂ ਸੀ ਬਹਿਸ ਕਰਨ।
ਬਹਿਸ ਇਹੋ ਹੀ ਕਰਦੇ ਹੋਣੀ ਆ ਵੀ ਕਿਉਂ ਲਿਆਂਦੀ ਆ ਤੁਸੀਂ।
ਪਤਾ ਨੀ ਜੇ ਮੈਨੂੰ ਆਵਾਜ਼ ਉਹਦਾ ਅੰਦਰ ਆਉਣ ਡਈ ਸੀ ਤੇ ਪਰ ਮੈਂ ਇਹਨੂੰ ਪੁੱਛਿਆ, ਇਹ ਕਹਿੰਦੇ ਕੋਈ ਗੱਲ ਨੀ, ਕੋਈ ਗੱਲ ਨੀ ਹੈਗੀ ਤੇ ਤੂੰ ਨਾ ਕਿਸੇ ਗੱਲ ਦਾ ਫਿਕਰ ਕਰ।
ਉਹਨੇ ਨਹੀਂ ਦੱਸੀਆਂ ਹੋਣੀਆਂ ਪੁੱਤ ਗੱਲਾਂ ਵੀ ਕੀ ਦੱਸਣੀਆਂ ਇਹਨੂੰ, ਕੀ ਟੈਨਸ਼ਨ ਦੇਣੀ ਆ, ਅੱਗੇ ਬਥੇਰੀ ਟੈਨਸ਼ਨ ਦਿੱਤੀ ਹੈ ਇਹਨਾਂ ਨੂੰ।
ਆਹੋ ਮੰਮੀ, ਕਹਿੰਦੇ ਕਿ ਚੱਲ ਕੋਈ ਨੀ, ਮੈਂ ਤੇਰੇ ਨਾਲ, ਜਦੋਂ ਮੈਂ ਨਾਲ ਆ ਤੇਰੇ ਤੇ ਤੈਨੂੰ ਕਾਹਦਾ ਫਿਕਰ ਆ? ਕੋਈ ਨੀ, ਤੂੰ ਨਾ ਕਿਸੇ ਗੱਲ ਤੇ ਗੌਰ ਕਰ।
ਆਹੋ। ਆਹੋ, ਚੱਲ ਕੋਈ ਗੱਲ ਨਹੀਂ, ਹੁਣ ਭਰਾ ਦੇ ਕਰਕੇ ਹੀ ਸੁਧਰ ਜਾਣ, ਇੰਨਾ ਹੀ ਬਹੁਤਾ।
ਤੇ ਤੁਸੀਂ ਵੀ ਨਾ ਕਿਸੇ ਗੱਲ ਦੀ ਟੈਨਸ਼ਨ ਲਓ, ਠੀਕ ਆ ਸਾਰਾ ਕੁਝ ਇੱਥੇ।
ਚਲੋ ਠੀਕ ਚਾਹੀਦਾ ਪੁੱਤ।
ਹਾਂ ਚਲੋ ਠੀਕ ਹੈ ਮੰਮੀ, ਫਿਰ ਮੈਂ ਚਾਹ ਪਾਣੀ ਬਣਾ ਲਾਂ।
ਚੰਗਾ ਪੁੱਤ।